ਲਓ ਵੀ ਮੱਲੋ, ਖੀਰੀਆਂ ਝੋਟੀਆਂ ਦਾ ਮੁਕਾਬਲਾ ਹੋ ਗਿਆ ਕੰਪਲੀਟ ਤੇ ਇਕੱਤੀ ਝੋਟੀਆਂ ਆਈਆਂ ਸੀ, ਜਿਹਦੇ ਵਿੱਚੋਂ ਇੱਧਰ ਇੱਕ, ਦੋ, ਤਿੰਨ ਨੰਬਰ ਤੇ ਜਿਹੜੀਆਂ ਸਿਲੈਕਟ ਝੋਟੀਆਂ ਕਰ ਲਈਆਂ ਗਈਆਂ। ਤੇ ਝੋਟੀਆਂ ਵੀ ਜੱਜ ਸਾਹਿਬਾਨ ਨੇ ਇਹੋ ਜਿਹੀਆਂ ਕੱਢੀਆਂ ਜਿਨ੍ਹਾਂ ਦੇ ਵਿੱਚ ਇੱਕ ਪਰਸੈਂਟ ਵੀ ਮੰਨ ਲਓ ਓਵਰ ਵਾਈਟਨੈਸ ਨਹੀਂ ਸੀਗੀ, ਤੇ ਜਿਹੜੀਆਂ ਬੋਡੀ ਸਟਰਕਚਰ ਨੀਲੀ ਦਾ ਰੱਖਦੀਆਂ ਸੀ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇਸ ਕੰਪੀਟੀਸ਼ਨ 'ਚ ਰੱਖਿਆ ਗਿਆ। ਤੇ ਜਿਹੜੇ ਜੱਜ ਸਾਹਿਬਾਨ ਆ ਜਿਹੜੇ ਗੜਵਾਸੂ ਯੂਨੀਵਰਸਿਟੀ ਤੋਂ ਆਏ, ਸਿਰੇ ਦੀ ਜੱਜਿੰਗ ਕੀਤੀ ਆ। ਡਾਕਟਰ ਜਸਵੰਤ ਰਾਏ ਜੀ ਜਿਹੜੇ ਫਿਰੋਜ਼ਪੁਰ ਤੋਂ ਆ, ਡਿਪਟੀ ਰਿਟਾਇਰ ਹੋਏ ਆ, ਜਿਹੜੇ ਸਿਰੇ ਦੀ ਜੱਜਿੰਗ ਹੋਈ ਆ। ਜੱਜਿੰਗ ਜਿਹੜੀ ਬਹੁਤ ਹੀ ਟੌਪ ਕਲਾਸ ਹੋਈ, ਕਿਉਂਕਿ ਝੋਟੀਆਂ ਉਹੀ ਨਿਕਲੀਆਂ ਜਿਹੜੀਆਂ ਪਹਿਲੇ ਨੰਬਰ ਤੇ ਲਾਇਕ ਸੀਗੀਆਂ।
ਲੈ ਵੀ ਭੇਜਿਆ ਤੋਰ ਦੇ ਕਿਰਾਂ ਦੀ।
ਸੋ ਦੇਖ ਸਕਦੇ ਹੋ ਤੁਸੀਂ, ਪਿਸਟਲ ਦੀ ਝੋਟੀ ਆ ਇਹ। ਇਹ ਝੋਟੀ ਪਹਿਲੇ ਨੰਬਰ ਤੇ ਲੱਗਣੀ ਆ ਦੋਸਤੋ।
ਨੀਲੀ ਰਾਵੀ ਦੇ ਵਿੱਚ ਵੀ ਮਿੱਤਰੋ ਚੜ੍ਹਦੀ ਤੋਂ ਚੜ੍ਹਦੀ ਝੋਟੀ ਤੇ ਇੱਕ ਬਾ ਕਮਾਲ ਬਾਈ।
ਦੋ ਨੰਬਰ ਤੇ ਬਹੁਤ ਚੰਗੀ ਝੋਟੀ ਆ ਦੋਸਤੋ ਇਹ।
ਵੇਖੋ ਤੁਸੀਂ ਫੈਸਲੇ ਆ ਜਿਹੜੇ ਉਹ ਨਜ਼ਦੀਕੀ ਦੇ ਨੇ, ਬਿਲਕੁਲ ਐ ਜਿਵੇਂ ਕਹਿੰਦੇ ਹੁੰਦੇ ਨਾ ਪਲਾਂ ਦੇ ਨੇੜੇ, ਕੁਝ ਕੁ ਮਿੰਟਾਂ ਦੀ ਦੂਰੀ ਰਹਿ ਗਈ ਆ। ਦੋਵੇਂ ਰਿੰਗਾਂ ਦੇ ਨੇ ਨੀਲੀ ਰਾਵੀ ਦੇ ਪਹਿਲਾਂ ਵੀ ਟਾਈਮ ਨਾਲ ਨਿਬੜਿਆ ਸੀ ਤੇ ਹੁਣ ਵੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਬਸ ਇਹ ਤੋਂ ਬਾਅਦ ਫਿਰ ਮੋਹਰਾ ਵਾਲਿਓ ਤੁਸੀਂ ਵੀ ਹੋ ਜਾਓ ਰੈਡੀ। ਐਨ ਤੁਹਾਡੀ ਮਾੜੀ ਜੀ ਵਾਰੀ ਤਾਂ ਜ਼ਰੂਰ ਲੇਟ ਆਊਗੀ, ਪਰ ਪਟਾਕੇ ਤੁਹਾਡੇ ਤੇ ਵੀ ਸਿਰੇ ਹੀ ਆ। ਐ ਨਹੀਂ ਗੱਲ ਹੈਗੀ ਵੀ ਕੋਈ ਫੈਰ ਮਿਸ ਚਲਾ ਜਾਊਗਾ। ਆਹ ਦੇਖੋ ਤੁਸੀਂ ਐਨ ਪੂਰੀ ਗੱਲਬਾਤ ਤੀਰ ਟਿਕਾਣੇ ਤੇ ਆ ਨੀਲੀ ਰਾਵੀ ਨਸਲ ਦੇ ਵਿੱਚ, ਕਿਉਂਕਿ ਇਹਨਾਂ ਨੇ ਜੱਜਾਂ ਨੇ ਜਿਹੜੇ ਫੈਸਲੇ ਲੈਣੇ ਆ ਨਾ ਬਾਈ, ਬਹੁਤ ਕੁਝ ਦੇਖ ਕੇ ਲੈਣੇ ਆ। ਤੋਰ ਦੇਖ ਕੇ, ਸਿੰਗ ਦੇਖ ਕੇ, ਪੂਛ ਦੇਖ ਕੇ, ਉਹਦੇ ਕਰੈਕਟਰ। ਐ ਨਹੀਂ ਹੈ ਵੀ ਉਹਨਾਂ ਨੇ ਕੱਲੀ ਝੋਟੀ ਦੀ ਸ਼ਕਲ ਵੇਖ ਕੇ ਤੈਨੂੰ ਫਸਟ ਕੱਢ ਦੇਣਾ। ਸ਼ੁਕਰਗੁਜ਼ਾਰ ਆ ਇਹਨਾਂ ਸਾਰੇ ਜੱਜ ਸਾਹਿਬਾਨਾਂ ਦਾ ਜਿਨ੍ਹਾਂ ਦੀ ਅੱਖ ਨੇ ਬਹੁਤ ਕੁਝ ਨੌਲੇਜ ਕਰਨਾ ਹੁੰਦਾ ਬਾਈ, ਕਿਉਂਕਿ ਜੱਜਾਂ ਨੂੰ ਜੱਜ ਕਰਨ ਵਾਸਤੇ ਬਹੁਤ ਕੁਝ ਸਹਿਣਾ ਪੈਂਦਾ, ਕਿਉਂਕਿ ਜਿਹੜਾ ਕਿਸੇ ਦੀ, ਕਿਉਂਕਿ ਹਰ ਇੱਕ ਹੀ ਇੱਥੇ ਨਾ ਜਿੱਤਣ ਦੇ ਲਈ ਆਇਆ ਹੋਇਆ, ਕੋਈ ਨਹੀਂ ਕਹਿੰਦਾ ਵੀ ਮੈਂ ਹਾਰ ਜਾ।
ਲਓ ਵੀ ਪਹਿਲੇ ਦੇ ਤੇ ਦੂਜੇ ਦੇ ਲੱਗ ਗਈਆਂ। ਅੱਗੇ ਤਿੰਨ ਨੰਬਰ ਤੇ ਬਾਈ ਅਮਰਤ ਵਾਲੀ ਝੋਟੀ ਆਉਣ ਲੱਗੀ ਆ ਦੋਸਤੋ, ਡਾਇਮੰਡ ਬੁੱਲ ਦੀ ਝੋਟੀ ਆ। ਬਾਈ ਲੱਖੇ ਘਵਾੜੇ ਵਾਲੇ ਦੇ ਹੱਥ 'ਚ ਫੜਿਆ ਹੋਇਆ ਰੱਸਾ। ਸੋ ਤੁਸੀਂ ਦੇਖ ਸਕਦੇ ਆ ਇਹ ਆ ਡਾਇਮੰਡ ਦੀ ਝੋਟੀ, ਤੇ ਇਹਦੇ ਨਾਲ ਜਿਹੜੀ ਸਤਨਾਮ ਵਾਲੀ ਝੋਟੀ ਤੋਰ ਕੇ ਵੇਖੀ ਜਾ ਰਹੀ ਆ ਕਿ ਕਿਹੜੀ ਦੂਸਰਾ ਨੀ ਨੰਬਰ ਚੱਕਦੀ ਆ।
ਪਰ ਪਰਮਾਤਮਾ ਕਰੇ, ਸ਼ੁਕਰਗੁਜ਼ਾਰ ਆ ਪਰਮਾਤਮਾ ਦੇ ਅੱਗੇ ਵੀ ਤੁਸੀਂ ਜੇਤੂ ਬਣ ਕੇ ਹੀ ਸਾਰੇ ਜਾਓ। ਵੈਸੇ ਤਾਂ ਤੁਸੀਂ ਜੇਤੂ ਹੀ ਹੋ, ਮੈਂ ਸ਼ੁਕਰਗੁਜ਼ਾਰ ਹਾਂ। ਲੈ ਵੀ ਬਈ ਭੇਜੇ, ਇੱਕ ਵਾਰੀ ਦੋਵੇਂ ਹੱਥ ਖੜੇ ਕਰਕੇ ਸਾਰੇ ਭਰਾਵਾਂ ਦੇ ਨਾਲ ਫਤਿਹ ਪ੍ਰਵਾਨ ਕਰਦੇ ਆ। ਮੇਰੇ ਪਿੰਡ ਦਾ ਗੱਭਰੂ ਆ, ਬਹੁਤ ਮਿਹਨਤ ਕਰਦਾ ਲੰਮੇ ਸਮੇਂ ਤੋਂ, ਜਿਉਂਦਾ ਰਹਿ, ਤੈਨੂੰ ਬਹੁਤ ਸ਼ੁਕਰਗੁਜ਼ਾਰ ਆ ਸਾਰਿਆਂ ਭਰਾਵਾਂ ਦਾ ਹੀ, ਤੁਸੀਂ ਸਾਰੇ ਹੀ।
ਲਓ ਵੀ ਤਿੰਨ ਨੰਬਰ ਤੇ ਸਤਨਾਮ ਵਾਲੀ ਝੋਟੀ ਜਿਹੜੀ ਮੰਨ ਲਓ ਲੱਗੀ ਆ, ਤੇ ਚਾਰ ਨੰਬਰ ਤੇ ਬੂਰੀ, ਤੁਸੀਂ ਦੇਖ ਸਕਦੇ ਆ।
ਦੋ ਮਿੰਟ ਹੁਣ ਆਪਾਂ ਨਾ ਕਰੀ ਮੈਕ ਨੂੰ ਆਫ ਰੱਖਾਂਗੇ, ਕਿਉਂਕਿ ਜਿਹੜਾ ਤੀਰ ਆ ਨੀਲੀ ਰਾਵੀ ਦਾ ਉਹ ਟਿਕਾਣੇ ਜੇ ਤੇ ਆ, ਤੇ ਫਿਰ ਕੋਈ ਸਮਝ ਨਾ ਜਾਵੇ ਕਿਤੇ ਮੇਰੀ ਆਵਾਜ਼ ਸੁਣ ਕੇ ਭੁਲੇਖਾ ਹੀ ਨਾ ਪੈ ਜੇ। ਇਸ ਕਰਕੇ ਆਪਾਂ ਦੋ ਮਿੰਟ ਹੋਲਡ ਰੱਖਾਂਗੇ ਮੈਕ ਨੂੰ।
ਲਓ ਵੀ ਮਿੱਤਰੋ, ਇਹ ਜਿਹੜੀ ਝੋਟੀ ਰਿੰਗ ਵਾਈਜ਼ ਤੋਰੀ ਗਈ ਆ, ਦੇਖ ਸਕਦੇ ਤੁਸੀਂ ਸਾਹਮਣੇ। ਸੋ
ਮਾੜਾ ਪਿੱਛੇ ਕਰ ਲਓ, ਉਹਨਾਂ ਨੂੰ ਕਰ ਲੈਣ ਦਿਓ।
ਜਜਿੰਗ ਬੜੀ ਮੰਨ ਲਓ ਫਸਵਾਂ ਮੁਕਾਬਲਾ ਸੀ ਦੋਸਤੋ ਇਹ।
ਹੋਰ ਫਿਰ ਫੁੱਫੜ ਜੀ ਠੀਕ ਹੋ? ਤੂੰ ਤਾਂ ਮੈਨੂੰ ਲੱਗਦਾ ਵਪਾਰ ਤੋਂ ਬਾਅਦ ਪਹਿਲੀ ਵਾਰੀ ਆਇਆ ਝੋਟੀ ਲੈ ਕੇ ਹਨਾ?
ਹਜੇ ਵੀ ਜੱਜ ਜਿਹੜੇ ਪੂਰੇ ਮੰਨ ਲਓ ਤਿੰਨ ਤੇ ਚਾਰ ਨੰਬਰ ਵਾਲੀ ਦੀ ਪੂਰੀ ਪਰਖ ਕਰਦੇ ਹੋਏ।
ਮੇਰਾ ਬੜੀ ਘੈਂਟ ਚੀਜ਼ ਹੈ। ਹਾਂ, ਇਹ ਬੜੀ ਤਗੜੀ ਚੀਜ਼ ਹੈ ਇਹ। ਕਦੇ ਤੈਨੂੰ ਮਿਲਾਉਂਗਾ, ਕੋਈ ਇੰਟਰਵਿਊ ਬਾਅਦ ਚ ਦਊਂਗਾ ਤੈਨੂੰ, ਰੁਕ ਜਾ ਦੋ ਮਿੰਟ। ਆ ਜਿਹੜੇ ਬਾਈ ਕੋਲ ਬੂਰੀ ਝੋਟੀ ਹੈ ਨਾ ਬਾਈ, ਇਹ ਧਨੌਲੇ ਮੇਲੇ ਤੋਂ ਵੀ ਫਸਟ ਆਈ ਸੀ, ਹੈ ਨਾ? ਫਸਟ ਹੀ ਆਈ ਸੀ ਨਾ। ਤੇ ਉਦੋਂ ਜਦੋਂ ਫਸਟ ਆਈ ਨਾ ਬਾਈ, ਇਹਦੀ ਕੀਮਤ ਦੀ ਬਹੁਤ ਵੱਡੀ ਮਿਸਾਲ ਬਣੀ ਸੀ, ਤੁਸੀਂ ਯਕੀਨ ਕਰਿਓ। ਹੁਣ ਜੇਕਰ ਆਪਾਂ ਦੱਸਦੇ ਆ ਨਾ, ਫਿਰ ਗੱਲ ਹੋਰ ਹੋ ਜਾਂਦੀ ਆ। ਤੇ ਬਹੁਤ ਟਿਕਾਣੇ ਲੱਗੀਆਂ ਸੀ ਗੱਲਾਂ ਇਹਦੀਆਂ।
ਲੰਮੀ ਤੋਰ ਬਣਾ, ਪਿੱਛੇ ਤੋਂ ਪਰਾਂ ਲੰਮੀ ਤੋਰ, ਐਂ ਘੁਮਾ ਕੇ ਤੋਰੋ ਯਾਰ, ਕੀ ਕਰਨ ਦੇ ਬਾਈ? ਝੋਟੀ ਦੇ ਪਰਲੀ ਸਾਈਡ ਹੋ ਕੇ ਤੁਰੋ, ਜਿੱਧਰੋਂ ਡਾਕਟਰ ਸਾਹਿਬ ਨੇ ਵੇਖਣਾ ਉਧਰ ਨਾ ਨਾ ਖੜੋ ਤੁਸੀਂ। ਹਾਂ, ਤੋਰੀ ਚੱਲੋ ਅੱਗੇ ਅੱਗੇ ਹੌਲੀ ਹੌਲੀ।
ਸ਼ੀਰਾ, ਸ਼ੀਰਾ ਕਾਲੇ ਕੀ ਕਿਵੇਂ ਆ ਸ਼ੀਰੇ ਬਾਈ?
यार, एक इधर भाग रहा है, एक ਉੱਥੇ ਦੂਜੇ ਪਾਸੇ भाग रहा है।
ਠੀਕ ਆ, ਠੀਕ ਆ, ਜਿਉਂਦਾ ਰਹੇ ਲਾਲੂ।
ਆਓ ਐ ਘੁਮਾਓ ਪਰਾਂ ਨੂੰ, ਪਰਾਂ ਨੂੰ, ਪਰਾਂ ਨੂੰ। ਮਾੜਾ ਮਾੜਾ ਪਿੱਛੇ ਨੂੰ ਹੋ ਯਾਰ ਬਾਈ। ਇਹਨੂੰ ਲੈ ਘੁਮਾ ਲਾ ਉੱਪਰ ਨੂੰ, ਉੱਪਰ ਨੂੰ। ਉਧਰ ਨੂੰ ਘੁਮਾ ਵੀਰੇ, ਉਧਰ ਨੂੰ ਘੁਮਾ ਐ। ਹਾਂ, ਐ ਘੁਮਾਈ ਚਲੋ, ਇੱਧਰ ਨੂੰ ਲਿਆਓ, ਇੱਧਰ ਨੂੰ ਘੁਮਾਓ।
ਲਓ ਜੀ, ਦਸ ਝੋਟੀਆਂ ਕੱਢ ਲਈਆਂ ਵਾ। ਪਹਿਲੇ, ਦੂਜੇ ਤੇ ਤੀਜੇ ਤੇ ਚੌਥੇ ਤੇ ਪੰਜਵੇਂ, ਛੇਵੇਂ, ਸੱਤਵੇਂ, ਅੱਠਵੇਂ, ਨੌਵੇਂ ਤੇ ਦਸਵੇਂ। ਸੋ ਦੇਖ ਸਕਦੇ ਤੁਸੀਂ ਜਿਹੜੀਆਂ ਦਸ ਝੋਟੀਆਂ ਸਿਲੈਕਟ ਹੋ ਚੁੱਕੀਆਂ ਦੋਸਤੋ। ਪਹਿਲੇ ਨੰਬਰ ਤੇ ਪਿਸਟਲ ਦੀ ਝੋਟੀ ਲੱਗੀ ਆ, ਦੂਜੇ ਨੰਬਰ ਤੇ ਝੋਟੀ ਬੱਗੀ ਮੁੱਛ 'ਚ ਲੱਗੀ ਹੋਈ ਆ ਤੇ ਤੀਜੇ ਨੰਬਰ ਤੇ ਸਤਨਾਮ ਮੰਗੇ ਵਾਲੇ ਦੀ ਲੱਗੀ ਤੇ ਚੌਥੇ ਨੰਬਰ ਤੇ ਬੂਰੀ ਬਾਈ ਅਮਰਤ ਵਾਲੀ ਝੋਟੀ ਲੱਗੀ ਆ। ਤੇ ਇਹ ਦਸ ਝੋਟੀਆਂ ਜਿਹੜੀਆਂ ਸਿਲੈਕਟ ਹੋਈਆਂ ਦੋਸਤੋ, ਆ ਦੇਖ ਸਕਦੇ ਤੁਸੀਂ।